ਗੌਰ ਕਰੀਏ, ਆਪਣਾ ਵੀ ਤਾਂ ਹੱਕ ਬਣਦਾ ਨਾ ਵੀ ਆਪਾਂ ਆਪਾਂ ਇਕਜੁੱਟ ਹੋ ਕੇ ਨਸ਼ੇ ਨੂੰ ਬੰਦ ਕਰੀਏ। ਜੇ ਆਪਾਂ ਆਪਣੇ ਆਪਣੇ ਪਿੰਡਾਂ ਵਿੱਚ ਨਸ਼ਾ ਬੰਦ ਕਰ ਦਾਂਗੇ ਤਾਂ ਨਸ਼ਾ ਪੰਜਾਬ ਵਿੱਚ ਆਪਣੇ ਆਪ ਖਤਮ ਹੋ ਜਾਣਾ ਹੈ। ਪਰ ਆਪਣੀ ਅੱਗੇ ਸੋਚ ਗਲਤ ਬਣ ਗਈ, ਆਪਾਂ ਕਹਿੰਦੇ ਆ ਸਰਕਾਰ ਹੀ ਸਾਰਾ ਕੁਝ ਕਰੇ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈਗਾ। ਹੁਣ ਜਿਵੇਂ ਅਸੀਂ ਸਰਪੰਚ ਸਾਹਿਬ ਜੀ ਕੋਲ ਆਏ, ਜਰਨੈਲ ਸਿੰਘ ਕੋਲ, ਅਸੀਂ ਉਹਨਾਂ ਨੂੰ ਗੱਲ ਕਰੀ ਵੀ ਨਸ਼ਾ ਆਪਾਂ ਪਹਿਲਾਂ ਤਾਂ ਤੁਸੀਂ ਮਤਾ ਪਾਓ ਨਸ਼ੇ ਦਾ। ਬਸ ਸਰਪੰਚ ਸਾਹਿਬ ਜੀ ਸੋਚ ਬਹੁਤ ਵਧੀਆ ਸੀ, ਉਹਨਾਂ ਕਿਹਾ ਵੀ ਆਪਾਂ ਵਾਕਈ ਵੀ ਨਸ਼ਾ ਬੰਦ ਕਰਨਾ ਚਾਹੀਦਾ, ਚੰਗਾ ਸਟੈਪ ਹੈ ਤੁਹਾਡਾ, ਅਸੀਂ ਵੀ ਤੁਹਾਡਾ ਪੂਰਾ ਸਾਥ ਦੇਵਾਂਗੇ। ਤੇ ਅੱਗੇ ਵੀ ਮੈਂ ਹੋਰ ਪਿੰਡਾਂ ਵਿੱਚ ਜਾ ਕੇ ਇਹੀ ਕਹਿ ਰਿਹਾ ਵੀ ਆਦਾ ਪਿੰਡ ਬਚਾਈਏ ਆਪਾਂ। ਜਦੋਂ ਆਪਾਂ ਆਪਣਾ ਪਿੰਡ ਬਚਾ ਲਿਆ ਨਾ, ਦੇਸ਼ ਜਾਂ ਪੰਜਾਬ ਆਪਣੇ ਆਪ ਬਚ ਜਾਣਾ ਹੈ। ਆਪਣੇ ਏਰੀਏ ਨੂੰ ਨਸ਼ਾ ਮੁਕਤ ਕਰਨ ਦੀ ਆਪਾਂ ਨੂੰ ਲੋੜ ਹੈ। ਆਪਾਂ ਜੇ ਅੱਜ ਆਪਾਂ ਇਹੀ ਸੋਚ ਰੱਖਦੇ ਰਹੇ ਨਾ ਵੀ ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ। ਇੱਕ ਥੋੜੇ ਦਿਨ ਪਹਿਲਾਂ ਮੈਨੂੰ ਕੋਈ ਬੰਦਾ ਪਿੰਡ ਦਾ ਮੈਨੂੰ ਮਿਲਿਆ ਤੇ ਮੈਂ ਉਹਨੂੰ ਕਿਹਾ, ਬਾਈ ਆਪਾਂ ਵੀ ਨਸ਼ੇ ਦੇ ਖਿਲਾਫ ਚੱਲੇ ਆ, ਨਸ਼ਾ ਬੰਦ ਕਰਾਉਂਦੇ ਆ। ਅੱਗੋਂ ਕਹਿੰਦਾ, ਮੇਰਾ ਕਿਹੜਾ ਕੋਈ ਜਵਾਕ ਨਸ਼ਾ ਕਰਦਾ ਹੈ? ਅੱਗੋਂ ਕਹਿ ਰਿਹਾ ਸੀ, ਮੇਰਾ ਤਾਂ ਕੋਈ ਨਸ਼ਾ ਕਰਦਾ ਹੀ ਨਹੀਂ, ਮੈਨੂੰ ਕੀ ਪਰਵਾਹ। ਪਰ ਉਹਨੂੰ ਇਹ ਨਹੀਂ ਪਤਾ ਵੀ ਜਿਹੜਾ ਨਸ਼ੇ ਦਾ ਇਹ ਨਸ਼ੇ ਦਾ ਦਰਿਆ ਵਗ ਰਿਹਾ, ਉਹਦੇ ਵਿੱਚ ਇੱਕ ਦਿਨ ਦਾ ਇੱਕ ਦਿਨ ਸਾਡੇ ਧੀ ਪੁੱਤਰ ਆ ਹੀ ਜਾਣੇ ਨੇ। ਲੋੜ ਹੈ ਆਪਾਂ ਸਾਰਿਆਂ ਨੂੰ ਏਕਾ ਕਰਨ ਦੀ, ਇੱਕਮਿਕ ਹੋ ਕੇ ਚੱਲਣ ਦੀ, ਤਾਂ ਜੋ ਨਸ਼ਾ ਪਿੰਡ ਵਿੱਚ ਸਾਫ਼ ਕੀਤਾ ਜਾ ਸਕੇ। ਕਿਉਂਕਿ ਜੇ ਤੁਸੀਂ ਸਾਰੇ ਸਾਥ ਦਿਓਗੇ, ਪੰਚਾਇਤ ਜੇ ਤੁਹਾਡੇ ਨਾਲ ਖੜ ਰਹੀ ਹੈ, ਤਾਂ ਆਪਣਾ ਵੀ ਹੱਕ ਬਣਦਾ ਨਾ ਆਪਾਂ ਪੰਚਾਇਤ ਨਾਲ ਖੜੀਏ। ਪਰ ਆਪਾਂ ਕੀ ਕਹਿੰਦੇ, ਕੋਈ ਗੱਲ ਨੀ, ਮੈਂ ਕੀ ਲੈਣਾ ਦੇਣਾ, ਮੁੱਲ ਦੀ ਲੜਾਈ ਹੈ, ਮੈਂ ਨਹੀਂ ਲੈਂਦਾ, ਵੀ ਮੈਂ ਐਵੇਂ ਉਹਨੂੰ ਫੜਾ ਦੇਦਾ ਤਾਂ ਉਹ ਮੈਨੂੰ ਗਾਲਾਂ ਕੱਢਣ ਆ ਜਾਏਗਾ। ਪਹਿਲਾਂ ਤਾਂ ਆਪਾਂ ਨੂੰ ਆਪਸ ਵਿੱਚ ਪ੍ਰੇਮ ਪਿਆਰ ਬਣਾਉਣਾ ਪੈਣਾ ਹੈ। ਜੇ ਆਪਾਂ ਨਸ਼ੇ ਦੇ ਤੌਰ ਤੇ ਪਿੰਡ ਬਰਬਾਦ ਕੀਤੀ ਜਾਵਾਂਗੇ ਤਾਂ ਫਿਰ ਪਿੰਡ ਬਰਬਾਦ ਹੀ ਹੈ, ਕਿਉਂਕਿ ਆਪਾਂ ਵੋਟਾਂ ਦੇ ਵਿੱਚ ਲੜਾਈਆਂ, ਆਪਣੇ ਪਿੰਡ ਵਿੱਚ ਇੱਕ ਦੂਜੇ ਨੂੰ ਬੁਲਾਉਣਾ ਨਹੀਂ, ਉਹ ਉਹਨੇ ਵੋਟ ਨਹੀਂ ਪਾਈ, ਉਹਨੂੰ ਨਹੀਂ ਬੁਲਾਉਂਦੇ ਆਪਾਂ, ਮੈਂ ਉਹਦੇ ਕੰਮ 'ਚ ਨਹੀਂ ਆਉਣਾ, ਉਹ ਮੇਰੇ ਕੰਮ 'ਚ ਨਾ ਆਏ, ਸਾਰਾ ਜ਼ਿੰਦਗੀ ਆਪਾਂ ਲੜਾਈਆਂ ਵਿੱਚ ਰਹਿ ਜਾਣਾ ਹੈ। ਸਰ ਨੇ ਕਿ ਦੱਸਿਆ ਇਨਕਲਾਬ ਜੀ ਨੇ ਵੀ ਆਪਾਂ ਪੈਸਾ ਕਮਾਉਂਦੇ ਆ ਆਪਣੇ ਧੀਆਂ ਪੁੱਤਰਾਂ ਵਾਸਤੇ। ਜੇ ਆਪਾਂ ਧਨ ਜੋੜਦੇ ਆ, ਪੈਸਾ ਜੋੜਦੇ ਆ, ਵੀ ਚੰਗੇ ਵੀ ਕਾਰੋਬਾਰ ਕਰਦੇ ਆ, ਕੋਈ ਦਿਹਾੜੀ ਕਰਦਾ ਜਾਂ ਕੋਈ ਜੋਬ ਕਰਦਾ ਹੈ, ਪਰ ਮੇਰਾ ਮੰਨਣਾ ਇਹ ਹੈ ਵੀ ਪੈਸਾ ਇਕੱਠਾ ਕਰਨ ਦਾ ਕੀ ਫਾਇਦਾ ਜੇ ਇੱਕ ਟਾਈਮ ਏਦਾਂ ਦਾ ਆਵੇਗਾ ਵੀ ਆਪਣੇ ਧੀਆਂ ਪੁੱਤਰ ਹੀ ਨਸ਼ੇ ਵਿੱਚ ਰੁਲ ਜਾਣਗੇ, ਆਪਣੇ ਧੀਆਂ ਪੁੱਤਰ ਹੀ ਨਸ਼ੇ ਦੇ ਦਲਦਲ ਵਿੱਚ ਫਸ ਜਾਣਗੇ, ਫਿਰ ਆਪਾਂ ਉਹ ਪੈਸੇ ਦਾ ਕੀ ਕਰਾਂਗੇ? ਕੀ ਅਹਿਮੀਅਤ ਰਹਿ ਜਾਏਗੀ ਪੈਸੇ ਦੀ? ਕਿਉਂਕਿ ਆਪਾਂ ਕਿੰਨੀ ਮਤਲਬ ਔਖੇ ਹੋ ਕੇ ਮਿਹਨਤ ਕਰਦੇ ਹਾਂ ਕਿ ਆਪਣੇ ਧੀਆਂ ਪੁੱਤਰਾਂ ਦਾ ਭਵਿੱਖ ਚੰਗਾ ਬਣੇ, ਆਪਣੇ ਧੀ ਪੁੱਤਰ ਚੰਗੇ ਪਾਸੇ ਜਾਣ। ਆਪਾਂ ਨੂੰ ਲੋੜ ਹੈ ਆਪਣੇ ਪਿੰਡ ਦੇ ਨਸ਼ਾ ਬਾਹਰ ਕੱਢਣ ਦੀ। ਆਦਾ ਆਦਾ ਪਿੰਡ ਸੰਭਾਲਾਂਗੇ ਨਾ, ਜੇ ਹਰੇਕ ਬੰਦਾ ਆਦਾ ਪਿੰਡ ਸੰਭਾਲ ਲਿਆ, ਏਰੀਆ ਸੰਭਾਲ ਲਿਆ, ਤੇ ਨਸ਼ਾ ਬਹੁਤ ਹੱਦ ਤੱਕ ਖਤਮ ਹੋ ਜਾਏਗਾ। ਪਰ ਆਪਾਂ ਨੂੰ ਨੌਜਵਾਨਾਂ ਨੂੰ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਖੇਡਾਂ ਵੱਲ ਵੀ ਲਾਉਣਾ ਪੈਣਾ। ਪੰਚਾਇਤਾਂ ਨੂੰ ਜਿਵੇਂ ਪਹਿਲਾਂ ਹੁੰਦੇ ਸੀ ਮੁਕਾਬਲੇ ਵਗੈਰਾ ਕਰਾਓ, ਕੋਈ ਟੂਰਨਾਮੈਂਟ ਕਰਾਓ ਖੇਡਾਂ ਲਈ, ਤਾਂ ਜੋ ਬੱਚਿਆਂ ਦਾ ਧਿਆਨ ਖੇਡਾਂ ਵੱਲ ਜਾਵੇ।
ਇਹਨਾਂ ਦਾ
ਬਸ ਇਹੀ ਬੇਨਤੀ ਹੈ ਵੀ ਤੁਸੀਂ ਆਪਣੇ ਪਿੰਡ ਵਿੱਚ ਨਸ਼ੇ ਨੂੰ ਕੰਟਰੋਲ ਕਰੋਗੇ, ਨੱਥ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜੋਸ਼ ਦੇ ਨਾਲ ਆਪਾਂ ਹੋਸ਼ ਤੋਂ ਕੰਮ ਲੈਂਦੇ ਹੋਏ ਪਹਿਲਾਂ ਆਪਾਂ ਉਹਨਾਂ ਨੂੰ ਮਿਲ ਕੇ ਵਰਜੀਏ ਇਸ ਕੰਮ ਤੋਂ, ਜੋ ਵੀ ਨਸ਼ਾ ਵੇਚਦਾ ਪਿੰਡ 'ਚ। ਇੱਕ ਦੋ ਵਾਰ ਸਾਨੂੰ ਸਾਰਿਆਂ ਨੂੰ ਮਿਲ ਕੇ ਚਾਹੀਦਾ ਹੈ ਕਿ ਜੇ ਬਾਕੀ ਸਾਰਾ ਪਿੰਡ ਕੋਈ ਦੁਕਾਨਦਾਰੀ ਕਰਦਾ ਹੈ, ਕੋਈ ਦਿਹਾੜੀ ਕਰਦਾ ਹੈ, ਮਿਹਨਤ ਮਜ਼ਦੂਰੀ ਕਰਦਾ ਹੈ, ਕੋਈ ਸਰਕਾਰੀ ਨੌਕਰ ਹੈ, ਕੋਈ ਖੇਤੀ ਕਰਦਾ ਹੈ, ਸਾਰੇ ਆਪਣੀ ਨੇਕ ਕਮਾਈ ਨਾਲ।